ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੇ ਵੱਛੀਆਂ ਵਿਕਾਊ ਨੇ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਲਾਵਾਂਗੇ ਭਰਾ ਆਪਾਂ ਸਕਰੀਨ ਤੇ, ਟਾਈਟਲ 'ਚ ਲਿਖ ਦਿੰਦੇ ਆ, ਠੀਕ ਹੈ ਨਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਨਾਮ ਗੁਰਨੈਬ ਸਿੰਘ ਜੀ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ? ਹਾਂਜੀ। ਕੋਠੇ ਕਿਹੜੇ ਵੱਜਦੇ ਜੀ ਇਹ?
ਕੋਠੇ ਇਹ ਬਾਦੀਆਂ ਕੋਠੇ ਆ, ਢਿੱਲਵਾਂ ਤੋਂ ਆਲੀਕਾਂ ਨੂੰ ਸੜਕ ਆਉਂਦੀ ਉਹਦੇ ਉੱਪਰ ਆ ਜੀ।
ਠੀਕ ਹੈ ਜੀ।
ਹਾਂ, ਨੇੜੇ ਨਵੋਦਿਆ ਸਕੂਲ ਰਹਿ ਗਿਆ ਸਾਡੇ।
ਠੀਕ ਹੈ ਜੀ। ਹਾਂਜੀ, ਪਹਿਲੀ ਵੱਛੀ ਦੀ ਜਾਣ ਜਾਣਕਾਰੀ ਦਿਓ ਜੀ।
ਪਹਿਲੀ ਬਾਈ ਜਰਸੀ ਆ, ਪਿਓਰ ਪੰਜਾਬ ਵਾਲੀ, ਗਰੰਟੀ ਆ ਪੂਰੀ, ਓਕੇ ਆ, ਬਰੀਡ ਬਰੂਡ ਬਹੁਤ ਆ, ਕੰਨ ਕੁੰਨ ਦੇਖੋ ਨਿੱਕਾ।
ਹਾਂਜੀ। ਹਾਂਜੀ।
ਹਾਂ, ਬਹੁਤ ਸੋਹਣੀ ਵੱਛੀ ਆ।
ਠੀਕ ਹੈ ਜੀ।
ਹਾਂ, ਤੇ ਥਣ ਇੱਕ ਚਾਰ ਹੀ ਥਣ ਤਾਂ ਦੋ ਨਿਸ਼ਾਨੀਆਂ ਹੀ ਨਾਲ ਹੈਗੀਆਂ।
ਠੀਕ ਹੈ ਜੀ।
ਹਾਂ,
ਠੀਕ ਹੈ ਜੀ। ਰੇਟ ਭਰਾ ਜਾਇਜ਼ ਜਿਹਾ ਖਿੱਚ ਕੇ ਦੱਸਿਓ ਜੀ।
ਰੇਟ ਜਮਾ ਜਾਇਜ਼ ਹੀ ਆ ਬਾਈ, ਬਾਈ ਹਜ਼ਾਰ ਰੁਪਈਆ ਦਾ।
ਰੇਟ ਬਾਈ ਹਜ਼ਾਰ। ਲੋ ਭਰਾ ਜਰਸੀ ਪੂਰਾ।
ਹਾਂ, ਬਰੀਡ ਜਾ ਬਸ ਤੂੰ ਐ ਲਾ ਲਾ ਵੀ ਹੀਟ ਚ ਆਉਣ ਵਾਲੀ ਵੱਛੀ ਆ ਯਾਰ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂ, ਮੂੰਹੋਂ ਖੀਰੀ ਆ। ਹਾਂ,
ਲੋ ਭਰਾ ਫੇਸ ਚੈੱਕ ਕਰ ਸਕਦੇ ਹੋ ਬਹੁਤ।
ਕੋਈ ਹਿਮਾਚਲ ਵਾਲੀ ਨੇ ਉਹ ਚੀਜ਼ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ, ਠੀਕ
ਆ ਬੋਦੀ ਬਾਦੀ ਦੇਖ, ਕੰਨ ਕੁੰਨ ਦੇਖ ਪੂਰਾ ਐ ਨਾ ਐ ਪਈ ਆ, ਲੰਮਾਈ ਬਹੁਤ ਆ ਵੱਛੀ ਦੀ ਦੇਖ।
ਠੀਕ ਹੈ ਜੀ, ਠੀਕ ਹੈ।
ਹਾਂ,
ਲੋ ਭਰਾ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ।
ਬਰਨਾਲਾ ਬਾਈ ਜੀ।
ਠੀਕ ਹੈ ਜੀ। ਬੰਨ ਦੋ। ਲੋ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਬਹੁਤ ਸੋਹਣਾ। ਲੋ ਜੀ, ਥਣ ਤੁਹਾਨੂੰ ਫਿਰ ਦਿਖਾ ਦਿੰਦੇ ਹਾਂ। ਲਓ ਜੀ, ਬਹੁਤ ਲੰਮਾ ਸੋਹਣਾ ਥਣ ਲੱਗਿਆ ਬਾਈ ਜੀ। ਹਾਂਜੀ ਬਾਈ, ਦੂਜੀ ਵੱਛੀ ਦੀ ਜਾਣਕਾਰੀ ਦਿਓ ਜੀ।
ਇਹ ਵੀ ਬਾਈ ਜਰਸੀ ਆ, ਕੌਫੀ ਚ ਆ ਗਈ ਇਹ, ਜਮਾ ਕਾਲੀ ਆ ਗਈ ਆਪਣੀ।
ਹਾਂਜੀ।
ਹਾਂ, ਤੇ ਬਹੁਤ ਸੋਹਣੀ ਵੱਛੀ ਆ, ਬੱਚਾ ਹੀ ਅਖੀਰ ਹੈ ਇਹ ਵੀ ਮੂੰਹੋਂ।
ਠੀਕ ਹੈ ਜੀ।
ਹਾਂ, ਥਣ ਚਾਰ ਹੀ ਆ ਬਾਈ ਇਹਦੀ।
ਥਣ ਦਿਖਾ ਦਿਓ ਚਾਰ। ਲਓ ਜੀ, ਚੈੱਕ ਕਰ ਸਕਦੇ ਹੋ, ਚਾਰ ਥਣ, ਕੋਈ ਫੋਟ ਨਹੀਂ, ਕੋਈ ਸੰਗ ਨਹੀਂ ਭਰਾ।
ਹੂੰ।
ਠੀਕ ਹੈ ਜੀ, ਤੋਰ ਦੋ।
ਹਾਂ, ਬਹੁਤ ਵਧੀਆ ਬਰੀਡ ਹੈ ਇਹਦੀ।
ਹਾਂਜੀ।
ਹੂੰ, ਕੰਨ ਵੀ ਬਹੁਤ ਛੋਟਾ ਹੈ, ਬੋਦੀ ਹੈ ਪੂਰੀ ਸੋਹਣੀ, ਬੂਥੀ ਬਹੁਤ ਛੋਟੀ ਹੈ, ਮੋਟੀਆਂ ਅੱਖਾਂ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਹੂੰ।
ਲਓ, ਇਹਦਾ ਰੇਟ ਭਰਾ ਜਾਇਜ਼ ਆ।
ਇਹਦਾ ਰੇਟ ਬਾਈ ਬਾਰਾਂ ਹਜ਼ਾਰ ਰੁਪਈਆ।
ਇਹਦਾ ਬਾਰਾਂ ਹਜ਼ਾਰ। ਲਓ ਭਰਾ ਚੈੱਕ ਕਰ ਸਕਦੇ ਹੋ ਕੱਦ ਬੈੱਡ ਕਰਮਾਂ ਵਾਲੀ ਦਾ ਸੋਹਣਾ।
ਹਾਂ,
ਇੱਕ ਮਿੰਟ ਫੇਸ ਦਿਖਾ ਦਈਏ ਜੀ। ਰੋਕ ਲਓ ਮਾੜਾ ਜਿਹਾ। ਲਓ ਜੀ, ਪਿੱਠ ਪੁੜਾ ਬਹੁਤ ਸੋਹਣਾ ਕਰਮਾਂ ਵਾਲੀ ਦਾ। ਲਓ ਜੀ, ਬੰਦ ਹੋ ਜੀ, ਬੰਦ ਹੋ। ਲਓ ਜੀ, ਰੇਟ ਬਾਈ ਨੇ ਆਪਾਂ ਨੂੰ ਤਕਰੀਬਨ ਆਪਾਂ ਨੂੰ ਦੱਸ ਦਿੱਤੇ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਪਿੰਡ ਢਿੱਲਵਾਂ। ਹਾਂਜੀ ਬਾਈ, ਤਿੰਨ ਨੰਬਰ ਦੀ ਜਾਣਕਾਰੀ ਦਿਓ ਜੀ।
ਤਿੰਨ ਵੀ ਬਾਈ ਜਰਸੀ ਆ ਵਧੀਆ, ਬਹੁਤ ਵਧੀਆ ਵੱਛੀ ਆ।
ਹਾਂਜੀ। ਹਾਂਜੀ।
ਤੇ ਤੂੰ ਆਦਾ ਵੀ ਚਾਰ ਹੀ ਥਣ ਇਹਦੇ।
ਠੀਕ ਹੈ ਜੀ।
ਹੂੰ।
ਠੀਕ ਹੈ ਜੀ, ਠੀਕ ਹੈ ਜੀ।
ਬਹੁਤ ਸੋਹਣੀ ਲਾਲ ਰੰਗ ਚ ਹੈ, ਕੰਨ ਕੁੰਨ ਬਹੁਤ ਸੋਹਣਾ ਹੈ, ਬੂਥ ਪੂਰੀ ਸੋਹਣੀ ਵੱਛੀ ਆ, ਚਰ ਚੁਰ ਚੰਗਾ ਕਰਦੀ ਹੈ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ ਹਾਂ, ਇਹ ਵੀ ਪੰਜਾਬ ਵਾਲੀ ਆ ਬਾਈ ਵੱਛੀ।
ਇਹ ਪੰਜਾਬ ਵਾਲੀ ਵੀ? ਠੀਕ ਹੈ ਜੀ। ਲਓ ਜੀ।
ਆਪਾਂ ਹਿਮਾਚਲ ਵਾਲੀਆਂ ਤਾਂ ਲੈਂਦੇ ਨਹੀਂ ਬਾਈ।
ਠੀਕ ਹੈ ਜੀ, ਠੀਕ ਹੈ ਜੀ।
ਹੂੰ।
ਲਓ ਜੀ, ਚੈੱਕ ਕਰ ਸਕਦੇ ਭਰਾ।
ਆਹ ਦੇ ਬਹੁਤ ਸੋਹਣਾ ਰੰਗ ਆ ਬੱਸੀ ਦਾ ਦੇ।
ਠੀਕ ਹੈ ਜੀ।
ਹੂੰ, ਬੋਦੀ ਬਾਦੀ ਦੇਖ ਪੂਰੀ ਓਕੇ ਆ, ਕੰਨ ਕੋਨਾ ਐ ਪਈ ਆ।
ਠੀਕ ਹੈ ਜੀ।
ਹੂੰ।
ਤੇ ਰੇਟ ਭਰਾ ਜਾਇਜ਼ ਇਹਦਾ?
ਇਹਦਾ ਬਾਈ ਨੌ ਹਜ਼ਾਰ ਰੁਪਈਆ।
ਇਹਦਾ ਨੌ ਹਜ਼ਾਰ।
ਹਾਂ,
ਲਓ ਭਰਾ, ਇਧਰ ਨੂੰ ਤੋਰ ਦੋ ਮਾੜਾ ਜਿਹਾ, ਆਪਾਂ ਘੁਮਾ ਕੇ ਦਿਖਾਣਾ ਕੁਛ। ਲਓ ਜੀ।
ਤਿੰਨ ਨੰਬਰ ਤੇ ਆ ਗਈ ਇਹ।
ਠੀਕ ਹੈ ਜੀ, ਠੀਕ ਹੈ। ਲਓ ਜੀ, ਤਿੰਨ ਨੰਬਰ ਹੈ ਭਰਾ। ਠੀਕ ਹੈ ਜੀ। ਹਾਂਜੀ ਵੀ ਚਾਰ ਨੰਬਰ ਦੀ ਦੱਸੋ ਜੀ ਜਾਣਕਾਰੀ।
ਚਾਰ ਨੰਬਰ ਬਾਈ ਜਰਸੀ ਆਪਣੀ ਆ ਗਈ ਐਚ ਐਫ, ਬਹੁਤ ਬਰੀਡ ਚ ਬੱਸੀ ਆ, ਛੋਟੀ ਹੋਈ ਆ ਮੰਨ ਕੇ ਪੰਜ ਛੇ ਮਹੀਨਿਆਂ ਦੀ।
ਹਾਂਜੀ। ਠੀਕ ਹੈ ਜੀ।
ਤੇ ਥਣ ਵੀ ਇਹਦੇ ਮਾੜੀਆਂ ਨਿਸ਼ਾਨੀਆਂ ਹੈਗੀਆਂ, ਕੋਈ ਖਾਸ ਨਹੀਂ, ਦੂਜੇ ਚਾਰ ਥਣ ਪੂਰੇ ਵਧੀਆ ਲੰਬੇ ਆ।
ਹਾਂਜੀ। ਠੀਕ ਹੈ ਜੀ, ਲੰਬੇ ਥਣ ਚਾਰ।
ਹਾਂ,
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਪੂਰੀ ਬਰੀਡ ਚ ਬੱਸੀ ਆ ਬਾਈ, ਡੱਬੀ ਐਨ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਕਰਮਾਂ ਵਾਲੀ ਦਾ। ਠੀਕ ਹੈ ਜੀ, ਪਿੱਠ ਪੂੜਾ ਬਹੁਤ ਸੋਹਣਾ। ਠੀਕ ਹੈ ਜੀ।
ਮਾਂ ਦਾ ਰਿਕਾਰਡ ਵੀ ਇਹਦਾ ਸੀਗਾ ਤੀਹ ਲੀਟਰ ਦਾ।
ਅੱਛਾ ਜੀ।
ਹਾਂ,
ਤੇ ਰੇਟ ਭਰਾ ਜਾਇਜ਼ ਜ਼ਿਆਦਾ ਖਿੱਚ ਕੇ ਜੀ?
ਜਾਇਜ਼ ਬਾਈ ਇਹਦਾ ਬਾਰਾਂ ਹਜ਼ਾਰ ਰੁਪਏ।
ਬਾਰਾਂ ਹਜ਼ਾਰ ਜੀ, ਬਾਰਾਂ ਹਜ਼ਾਰ।
ਹਾਂ, ਬਾਰਾਂ।
ਲਓ ਭਰਾ, ਚੈੱਕ ਕਰ ਸਕਦੇ ਹੋ, ਫੇਸ ਚੈੱਕ ਕਰ ਸਕਦੇ ਹੋ। ਠੀਕ ਹੈ, ਇਹ ਹੈਗੀ ਚਾਰ ਨੰਬਰ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ। ਠੀਕ ਹੈ ਜੀ। ਲਓ ਜੀ। ਹਾਂਜੀ ਵੀ ਪੰਜ ਨੰਬਰ ਦੀ ਜਾਣਕਾਰੀ ਦਿਓ ਜੀ।
ਪੰਜ ਨੰਬਰ ਵੀ ਬਾਈ ਐਚ ਐਫ ਬੱਸੀ ਆ ਪੂਰੀ ਵਧੀਆ, ਆਪਣੀ ਫਾਰਮ ਚੋਂ ਲੈਤੀਆਂ ਨੇ ਬੱਸੀਆਂ ਇਹ।
ਹਾਂਜੀ।
ਚਾਰ ਹੀ ਥਣ ਇਹਦੇ ਬਾਈ, ਜਮਾਂ ਐਨ ਲੱਗੇ ਪਏ ਆ ਮੋਟੇ।
ਠੀਕ ਹੈ ਜੀ।
ਹਾਂ, ਖੀਰੀ ਬੱਸੀ ਆ।
ਠੀਕ ਹੈ ਜੀ, ਖੀਰੀ ਬੱਸੀ ਹੈ।
ਹਾਂ, ਤੂੰ ਐ ਲਾ ਲਾ ਵੀ ਸਾਲ ਦੀ ਬੱਸੀ ਆ ਬਾਈ ਇਹ।
ਠੀਕ ਹੈ ਜੀ।
ਹਾਂ,
ਤੇ ਰੇਟ ਰੂਟ ਭਰਾ ਜਾਇਜ਼ ਇਹਦਾ?
ਇਹਦਾ ਰੇਟ ਬਾਈ ਵੀਹ ਹਜ਼ਾਰ ਰੁਪਈਆ ਜਾਇਜ਼।
ਇਹਦਾ ਵੀਹ ਹਜ਼ਾਰ।
ਹਾਂ, ਜਮਾ ਟੀਕਾ ਭਰਾਉਣ ਦੇ ਗਾਲਾ ਪਲੀ ਹੋਈ ਆ ਪੂਰੀ ਵਧੀਆ, ਬੂਥੀ ਬਾਥੀ, ਕੰਨ ਕੁੰਨ ਬਹੁਤ ਛੋਟਾ ਦੇਖ, ਘੋੜੀ ਵਾਲੀ ਚੱਲਣੀ ਆ ਪੂਰੀ ਐ ਸੋਹਣੀ ਆ।
ਲਿਓ ਜੀ। ਹਾਂਜੀ। ਠੀਕ ਹੈ ਜੀ, ਠੀਕ ਠੀਕ ਹੈ ਜੀ।
ਇਹਦੀ ਵੀ ਮਾਂ ਦਾ ਰਿਕਾਰਡ ਉਹਨਾਂ ਨੇ ਦੱਸਿਆ ਪੈਂਤੀ ਲੀਟਰ ਦੱਸਿਆ ਬਾਈ ਇਹਦੀ ਦਾ।
ਠੀਕ ਹੈ ਜੀ, ਠੀਕ ਹੈ।
ਹਾਂ,
ਲੋ ਭਰਾ, ਚੈੱਕ ਕਰ ਸਕਦੇ ਤੋਰਾ ਤਾਰਾ ਕਰਮਾਂ ਵਾਲੀ ਦਾ, ਕੱਦ ਵੱਡ ਸੁੱਖ ਨਾਲ ਪੂਰਾ ਸੋਹਣਾ।
ਹੂੰ, ਪੂਰੀ ਸੋਹਣੀ ਬੱਸੀ ਆ ਲੈ, ਪੂਰੀ ਐਨ ਬਰੀਡ ਚ ਆ।
ਲਓ ਜੀ। ਠੀਕ ਹੈ ਜੀ। ਲਓ ਜੀ, ਇਹ ਸੀ ਪੰਜ ਨੰਬਰ ਭਰਾ। ਠੀਕ ਹੈ ਜੀ। ਲਓ ਜੀ। ਹਾਂਜੀ ਬਾਈ, ਛੇ ਨੰਬਰ ਦੀ ਜਾਣਕਾਰੀ ਦਿਓ ਜੀ।
ਛੇ ਨੰਬਰ ਬਾਈ ਪਿਓਰ ਹੈ ਜਮਾ ਐਨ ਐਚ ਐਫ ਬੱਸੀ, ਬਹੁਤ ਕੱਦ ਕਾਠ ਹੈ, ਵਜਨ ਚ ਆ ਪੂਰੀ, ਤੇ ਮਤਲਬ ਕਿ ਹੀਟ ਵੀ ਇਹਦੀ ਚੱਕੀ ਹੋਈ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ, ਤੇ ਇਹ ਵੀ ਫਾਰਮ ਦੀ ਬੱਸੀ ਆ ਬਾਈ।
ਹਾਂਜੀ।
ਇਹਦੀ ਮਾਂ ਦਾ ਰਿਕਾਰਡ ਉਹਨਾਂ ਨੇ ਪੈਂਤੀ ਲੀਟਰ ਦੱਸਿਆ ਆਪਾਂ ਨੂੰ।
ਠੀਕ ਹੈ ਜੀ। ਥਣ ਦਿਖਾ ਦਿਓ ਜੀ ਪਹਿਲਾਂ ਆਪਾਂ ਨੂੰ।
ਹਾਂ, ਥਣ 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 ਬਹੁਤ ਸੋਹਣੇ ਥਣ ਲੱਗਿਆ ਬਾਈ ਇਹਦੇ।
ਥਣ ਚੈੱਕ ਕਰ ਸਕਦੇ, ਬਹੁਤ ਸੋਹਣੇ ਚਾਰ ਥਣ ਨੇ।
ਹੂੰ, ਹਾਂ, ਚਾਰ ਥਣ ਐ ਪਈ ਆ ਜਮਾ ਘੋੜੀ ਵਰਗੀ ਆ ਜਮਾ, ਲੂਈ ਲਾਈ ਵੀ ਇਹਦੀ ਬਾਈ।
ਠੀਕ ਹੈ ਜੀ, ਠੀਕ।
ਹਾਂ,
ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਰੇਟ?
ਕੱਦ ਕਾਠੀ ਬਹੁਤ ਸੋਹਣੀ ਆ ਬੱਸੀ ਬਾਈ, ਪਲੀ ਹੋਈ ਆ, ਉਹਦਾ ਟੀਕੇ ਦੇ ਜਮਾ ਕਾਬਲ ਆ ਬਾਈ।
ਠੀਕ ਹੈ ਜੀ। ਰੇਟ ਬਾਈ ਜਾਇਜ਼ ਖਿੱਚ ਕੇ ਜੀ?
ਹੂੰ, ਰੇਟ ਇਹਦਾ ਬਾਈ ਛੱਬੀ ਹਜ਼ਾਰ ਰੁਪਈਆ।
ਇਹਦਾ ਛੱਬੀ ਹਜ਼ਾਰ।
ਹਾਂ ਹਾਂ, ਰੇਟ ਤਾਂ ਆਪਾਂ ਵਾਜਬੀ ਰੱਖਦੇ ਹੁੰਦੇ ਆ ਬਾਈ, ਬਾਹਲੇ ਦਾ ਫਾਇਦਾ ਨਹੀਂ ਫਿਰ।
ਲਓ ਭਰਾ ਚੈੱਕ। ਠੀਕ ਹੈ ਜੀ, ਠੀਕ ਹੈ ਜੀ।
ਹੂੰ,
ਲਓ ਭਰਾ, ਟੀਕੇ ਦੇ ਕਾਬਲ ਆ। ਠੀਕ ਹੈ ਜੀ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ, ਪਿੱਠ ਪੁੜਾ ਸੋਹਣਾ। ਠੀਕ ਹੈ ਨਾ?
ਬਹੁਤ ਸੋਹਣੀ ਬੱਸੀ ਆ ਬਾਈ।
ਠੀਕ ਹੈ ਜੀ, ਠੀਕ ਹੈ। ਲਓ ਜੀ, ਲੋ ਭਰਾ, ਬਾਈ ਕੋਲ ਛੇ ਬੱਸੀਆਂ, ਛੇਆਂ ਚੋਂ ਜਿਹੜੀ ਨੰਬਰ ਮੁਤਾਬਕ ਆਪਾਂ ਦਿਖਾਈਆਂ ਤੁਹਾਨੂੰ, ਜਿਹੜੀ ਫਿੱਟ ਆਉਂਦੀ ਹੈ ਬਾਈ ਜੀ ਨਾਲ ਕੰਟੈਕਟ ਜ਼ਰੂਰ ਕਰੋ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.